MLA ਦੇ ਸਾਲੇ ਨੇ ਬਿਜਲੀ ਬੋਰਡ ਦੇ ਜੇਈ ਦੀ ਕੀਤੀ ਕੁੱਟਮਾਰ। ਤੁਹਾਨੂੰ ਦੱਸ ਦਿੰਦੇ ਕਿ ਅੰਮ੍ਰਿਤਧਾਰੀ ਜੇਈ ਦੀ ਕੁੱਟਮਾਰ ਕਰਕੇ ਉਸ ਦੀ ਪੱਗ ਹੀ ਉਤਾਰ ਦਿੱਤੀ ਗਈ। ਜੀ ਹਾਂ ਦੋਸਤੋ, ਇਹ ਮਾਮਲਾ ਸਾਹਮਣੇ ਆ ਰਿਹਾ ਹੈ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਤੋਂ, ਜਿੱਥੇ ਖਡੂਰ ਸਾਹਿਬ ਦੇ MLA ਮਨਜਿੰਦਰ ਸਿੰਘ ਲਾਲਪੁਰਾ ਦਾ ਇੱਕ ਸਾਲਾ ਹੈ, ਜੋ ਕਿ ਸਰਪੰਚ ਵੀ ਹੈ, ਜਿਸ ਦਾ ਨਾਮ ਬਲਦੇਵ ਸਿੰਘ ਗੋਰਾ ਦੱਸਿਆ ਜਾ ਰਿਹਾ ਹੈ। ਫਿਲਹਾਲ ਉਹ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਹੈ, ਜੋ ਕਿ MLA ਦਾ ਰਿਸ਼ਤੇਦਾਰ ਹੈ। ਪਿੰਡ ਵੇਈਪੂਈ ਦਾ ਇਹ ਸਰਪੰਚ ਹੈ ਬਲਦੇਵ ਸਿੰਘ ਗੋਰਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸਨੇ ਜੇਈ ਦੀ ਕੁੱਟਮਾਰੀ ਕੀਤੀ ਹੈ, ਜਿਸ ਤੋਂ ਬਾਅਦ ਜੇਈ ਹੱਥ ਵਿੱਚ ਪੱਗ ਲੈ ਕੇ ਪੁਲਿਸ ਸਟੇਸ਼ਨ ਪਹੁੰਚ ਗਿਆ ਅਤੇ ਉਸ ਦੇ ਨਾਲ ਬਿਜਲੀ ਵਿਭਾਗ ਦੇ ਕਰਮਚਾਰੀ ਉਸਦੇ ਸਾਥ ਦਿੰਦੇ ਨਾਲ ਗਏ। ਉਹਨਾਂ ਨੇ ਕਿਹਾ ਕਿ ਸਰਪੰਚ ਗੋਰਾ ਦੇ ਵੱਲੋਂ ਉਸ ਦਾ ਮੋਬਾਈਲ ਫੋਨ ਖੋਹਣ ਅਤੇ ਉਸ ਨੂੰ ਜਾਨੋਂ ਮਾਰਨ ਦੀ ਧਮਕੀਆਂ ਵੀ ਦਿੱਤੀਆਂ ਗਈਆਂ ਹਨ। ਹੁਣ ਜੇਈ ਨੇ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸਿੱਖ ਜਥੇਬੰਦੀਆਂ ਦੇ ਕੋਲੋਂ ਦਖਲ ਦੇਣ ਦੀ ਮੰਗ ਵੀ ਕਰ ਦਿੱਤੀ ਹੈ। ਤੁਸੀਂ ਆਪ ਹੀ ਦੇਖੋ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਗੁਰਪਾਲ ਸਿੰਘ ਜੇਈ, ਉਪ ਮੰਡਲ ਫਤਿਹਾਬਾਦ ਵਿਖੇ ਡਿਊਟੀ ਕਰਦਾ ਤੇ ਵਈ ਪਈ ਐਸਡੀਓ ਸਾਹਿਬ ਦੇ ਹੁਕਮਾਂ ਮੁਤਾਬਕ ਬਿੱਲਾਂ ਦੀ ਉਗਰਾਹੀ ਕਰਨ ਖੜੀ ਰਕਮ ਦੀ ਉੱਥੇ ਗਏ। ਬਾਈ ਪਈ ਮੈਡੀਕਲ ਸਟੋਰ ਹੀ ਉਹਨਾਂ ਦਾ ਅੱਸੀ ਅੱਸੀ ਹਜ਼ਾਰ ਰੁਪਇਆ ਬਿੱਲ ਸੀ। ਉੱਥੇ ਮਨਜਿੰਦਰ ਸਿੰਘ ਲਾਲਪੁਰੇ MLA ਦਾ ਸਾਲਾ ਬਲਦੇਵ ਸਿੰਘ ਗੋਰਾ ਨਾਲ ਹੋਰ ਗੁੰਡੇ ਲੈ ਕੇ ਤੇ ਆਉਂਦਿਆਂ ਸਾਰੀ ਪੱਗ ਲਾਹੀ, ਚਪੇੜਾਂ ਮਾਰੀਆਂ। ਮੇਰੀ ਅੱਖ ਦੇ ਅਹ, ਬੰਦ ਹੋ ਗਈ ਇੱਕ ਤੇ ਮੇਰੇ ਸਾਰੇ ਕਕਾਰਾਂ ਦੀ ਬੇਅਦਬੀ ਕੀਤੀ। ਅੰਮ੍ਰਿਤ ਮੈਂ ਛਕਿਆ, ਕਕਾਰਾਂ ਦੀ ਇਹਨਾਂ ਬੇਅਦਬੀ ਕੀਤੀ, ਗੋ- ਗੋਲੀ ਮਾਰਨ ਦੀ ਵੀ ਧਮਕੀ ਦਿੱਤੀ ਆ ਵੀ ਤੈਨੂੰ ਗੋਲੀ ਮਾਰ ਕੇ ਮਾਰ ਦਾਂਗੇ। ਇਹਨਾਂ ਵੀਡੀਓ ਵੀ ਨਹੀਂ ਬਣਾਉਣ ਦਿੱਤੀ ਕਿਸੇ ਨੂੰ। ਤੇ ਮੈਂ ਪ੍ਰਸ਼ਾਸਨ ਤੋਂ ਤੇ ਅਕਾਲ ਤਖਤ ਸਾਹਿਬ ਤੋਂ ਤੇ ਸਿੱਖ ਜਥੇਬੰਦੀਆਂ ਤੋਂ ਬੇਨਤੀ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ, ਮੇਰੇ ਕਕਾਰਾਂ ਦੀ ਬੇਅਦਬੀ ਕੀਤੀ ਆ।
ਪੁਲਿਸ ਨਾਲ ਕੀ ਗੱਲ ਹੋਈ ਹੈ?
ਪੁਲਿਸ ਦੇਤੀ ਆ, ਆਪਣੇ ਦਰਖਾਸਤ ਦੇਤੀ ਆ, ਉਹਨਾਂ ਨੇ ਐਸਐਸਪੀ ਨੂੰ ਗਾਂਹ ਫਾਰਵਰਡ ਕਰ ਦਿੱਤੀ ਆ। ਮੌਕੇ ਤੇ ਦੱਸ ਦਿੱਤਾ ਉਹਨਾਂ ਨੇ ਤੇ ਮੇਰੇ ਕੱਪੜੇ ਵੀ ਪਾੜੇ ਗਏ ਆ। ਬਾਕੀ ਉਹ ਹੁਣ ਅਗਲੀ ਕਾਰਵਾਈ।
ਵੀ ਜਾਨੀ ਮਾਲੀ ਨੁਕਸਾਨ ਹੋਵੇ, ਅਸੀਂ ਪਰਚਾ ਇਹਨਾਂ ਤੇ ਦਵਾਂਗੇ। ਇਹ ਸਾਡੇ ਜ਼ਿੰਮੇਵਾਰ ਹੋਣਗੇ ਸਾਡੇ ਕਿਸੇ ਵੀ ਨੁਕਸਾਨ 'ਚ, ਜਿਹੜਾ ਮਰਜ਼ੀ ਹੋਵੇ, ਡਿਊਟੀ ਦੌਰਾਨ ਹੋਵੇ, ਕੋਈ ਜਾਨੀ ਮਾਲੀ ਨੂੰ ਕੋਈ ਵੀ ਨੁਕਸਾਨ ਹੋਵੇ, ਜ਼ਿੰਮੇਵਾਰ ਇਹ ਹੋਣਗੇ ਸਾਡੇ ਨੁਕਸਾਨ ਦੇ।
ਇਹ ਜ਼ਿੰਮੇਵਾਰ ਹੋਣਗੇ।
ਕੀ ਤੁਹਾਡਾ ਨਾਮ ਕੀ ਹੈ?
ਸੁਖਰਾਜ ਕੌਰ।
ਉਹਨਾਂ ਦੀ ਧਰਮ ਪਤਨੀ ਹੋ?
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੇ ਅਹ, ਘਰ ਵਾਲੇ ਦੇ ਨਾਲ ਡਿਊਟੀ ਕਰ ਰਹੇ ਸੀ ਤੇ ਅਜਿਹੀ ਜਿਹੜੀ
ਸਰ, ਗਲਤ ਹੋਇਆ ਵਾ, ਨਹੀਂ ਹੋਣਾ ਚਾਹੀਦਾ, ਕਿਸੇ ਵੀ ਮੁਲਾਜ਼ਮ ਨਾਲ ਨਹੀਂ ਹੋਣਾ ਚਾਹੀਦਾ। ਮੁਲਾਜ਼ਮ ਘਰੋਂ ਡਿਊਟੀ ਕਰਨ ਆਉਂਦੇ, ਕਿਸੇ ਦੇ ਛਿੱਤਰ ਖਾਣ ਨਹੀਂ ਆਉਂਦੇ, ਕਿਸੇ ਦੇ ਪਿਓ ਦਾ ਨਹੀਂ ਖਾਂਦੇ, ਆਪਣੀ ਮਿਹਨਤ ਦੀ ਕਮਾਈ ਖਾਂਦਾ ਜਿਹੜਾ ਖਾਂਦਾ। ਕੋਈ ਕਿਸੇ ਦੇ ਘਰੋਂ ਨਹੀਂ ਖਾਂਦਾ, ਨਾ ਕੋਈ ਕਿਸੇ ਨੂੰ ਦਿੰਦਾ, ਨਾ ਕੋਈ ਕਿਸੇ ਕੋਲੋਂ ਮੰਗਦਾ। ਮੰਗੀਦਾ ਇੱਕ ਮਹਾਰਾਜ ਤੋਂ ਤੇ ਮਹਾਰਾਜ ਦਾ ਓਟ ਆਸਰਾ। ਸਾਨੂੰ ਇਨਸਾਫ ਦਵਾਓ ਤੇ ਪ੍ਰਮਾਤਮਾ ਦਵਾਓ। ਹੁਣ ਸਾਨੂੰ ਸਾਨੂੰ ਭਰੋਸਾ ਪ੍ਰਮਾਤਮਾ ਤੇ ਵੀ ਵਿਸ਼ਵਾਸ ਹੈ, ਜੋ ਵੀ ਹੋਊਗਾ ਉਹਦੇ ਹੁਕਮ 'ਚ ਹੋਊਗਾ ਤੇ ਸਾਨੂੰ ਇਨਸਾਫ ਮਿਲੂਗਾ। ਸਾਨੂੰ ਇਹ ਵੀ ਭਰੋਸਾ ਹੈਗਾ ਵੀ ਇਨਸਾਫ ਹੀ ਸਾਨੂੰ ਮਿਲੂਗਾ।
Aone punjabi tv ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ।